ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਹੋਈ ਬਹਿਸਬਾਜ਼ੀ ਨੇ ਉਸ ਵੇਲੇ ਭਿਆਨਕ ਰੂਪ ਧਾਰ ਲਿਆ, ਜਦ ਕਿ ਇਸੇ ਨੂੰ ਲੈ ਕੇ ਇੱਕ ਦੂਜੇ ਤੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਸੁਖਜੀਤ ਸਿੰਘ ਉਰਫ ਬੱਬੂ ਦੀ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਜਾਨ ਚਲੀ ਗਈ ਹੈ ਤੇ ਦੂਜੇ ਜ਼ਖਮੀ ਬਾਰੇ ਅਜੇ ਤੱਕ ਕੁਝ ਜਾਣਕਾਰੀ ਨਹੀਂ ਮਿਲ ਪਾ ਰਹੀ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਧਿਰਾਂ ਪਿੰਡ ਖਾਸੀ ਦੀ ਰਹਿਣ ਵਾਲੀਆਂ ਨੇ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਵਿੱਚ ਜ਼ਮੀਨਾਂ ਦੀ ਖਰੀਦੋ ਫਰੋਖਤ ਨੂੰ ਲੈ ਕੇ ਕੋਈ ਵਿਵਾਦ ਚੱਲ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹ ਜਿਹੜਾ ਮ੍ਰਿਤਕ ਸੁਖਜੀਤ ਸਿੰਘ ਉਰਫ ਬੱਬੂ ਐਨ ਆਰ ਆਈ ਹੈ, ਜਿਸ ਦੀ ਜ਼ਮੀਨ ਦੇ ਉੱਪਰ ਉਸਦੇ ਸਾਥੀ ਦੇ ਵੱਲੋਂ ਕਬਜ਼ਾ ਕਰਕੇ ਉਸ ਨੂੰ ਵੇਚ ਦਿੱਤਾ ਗਿਆ ਸੀ ਤੇ ਪਤਾ ਲੱਗਣ ਤੇ ਉਹ ਐਨ ਆਰ ਆਈ ਪਿੰਡ ਵਾਪਸ ਆਇਆ ਤੇ ਉਸ ਦੇ ਵੱਲੋਂ ਇਸੇ ਮਾਮਲੇ ਨੂੰ ਲੈ ਕੇ ਆਪਣੀ ਜ਼ਮੀਨ ਤੇ ਕਬਜ਼ਾ ਕਰਨ ਦਾ ਦਾਅਵਾ ਕੀਤਾ ਗਿਆ, ਤਾਂ ਦੂਜੀ ਧਿਰ ਦੇ ਲੋਕਾਂ ਦੇ ਵੱਲੋਂ ਹੱਥੋਂ-ਪਾਈ ਕੀਤੀ ਜਾਂਦੀ ਹੈ ਤੇ ਸੁਖਜੀਤ ਦੇ ਵੱਲੋਂ ਆਪਣੀ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤੇ ਗਏ, ਪਰ ਦੂਜੀ ਧਿਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਸਿੱਧੀਆਂ ਗੋਲੀਆਂ ਵੀ ਚਲਾਈਆਂ ਗਈਆਂ, ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਿ ਸੁਖਜੀਤ ਸਿੰਘ ਦੀ ਜਾਨ ਚਲੀ ਗਈ ਹੈ। ਉਧਰ ਵਾਰਦਾਤ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ। ਫਿਲਹਾਲ ਦੋਸ਼ੀ ਜਿਹੜੇ ਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸੇ ਜਾ ਰਹੇ ਨੇ।
ਮੇਰਾ ਨਾਮ ਏਐਸਆਈ ਰਾਧੇ ਸ਼ਾਮ ਹੈ।
ਹਾਂਜੀ। ਸਰ, ਇੱਕ ਕੱਲ੍ਹ ਮਾਮਲਾ ਹਵਾਸ ਵਿੱਚ ਗੋਲੀ ਚੱਲੀ ਆ, ਉਹਦੇ ਬਾਰੇ ਪਤਾ ਲੱਗਾ ਕੀ ਕਰਨਾ?
ਤੇ ਉੱਥੇ ਇੱਕ ਗੋਲੀਕਾਂਡ ਹੋਇਆ, ਦੋ ਧਿਰਾਂ ਦਾ ਆਪਸੀ ਕੋਈ ਜ਼ਮੀਨੀ ਝਗੜਾ ਸੀਗਾ।
ਜੀ।
ਉਹ ਝਗੜੇ ਦੇ ਵਿੱਚ ਉਹ ਆਪਸ ਦੇ ਵਿੱਚ ਕੁਝ ਉੱਥੇ ਮੌਕੇ 'ਤੇ ਦੋਨਾਂ ਧਿਰਾਂ ਦੀ ਜਿਹੜੀ ਹੈਗੀ ਆ ਉਹ ਤਕਰਾਰਬਾਜ਼ੀ ਹੋ ਗਈ। ਤਕਰਾਰਬਾਜ਼ੀ ਵਧਣ ਤੋਂ ਬਾਅਦ ਦੋਨੇ ਧਿਰਾਂ ਦੇ ਵਿੱਚ ਆਪਸ 'ਚ ਝਗੜਾ ਹੋ ਕੇ ਤੇ ਉੱਥੇ ਅ, ਇੱਕ ਧਿਰ ਵੱਲੋਂ ਗੋਲੀ ਚਲਾਈ ਗਈ ਹੈ ਤੇ ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ।
ਹੂੰ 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 ਹੂੰ
ਅ, ਜਿਹੜੇ ਇਹ ਮ- ਇਹ- ਇਸ ਸੰਬੰਧ ਵਿੱਚ ਅ, ਮੁਕੱਦਮਾ ਨੰਬਰ ਇੱਕ ਸੌ ਬੱਤੀ ਮਿਤੀ ਗਿਆਰਾਂ ਬਾਰਾਂ ਵੀਹ ਸੌ ਚੌਵੀ ਅੰਡਰ ਸੈਕਸ਼ਨ ਅੰਡਰ ਤਿੰਨ ਓਬਲੀਕ ਪੰਜ ਬੀ ਐਨ ਐਸ ਤੇ ਪੱਚੀ ਸਤਾਈ ਚੁਰੰਜਾ ਉਣਾਹਠ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਤੇ ਦੋਸ਼ੀਆਂ ਦੀ ਭਾਲ ਜਾਰੀ ਹੈ।
ਹੂੰ ਹੂੰ ਜਿਹੜਾ ਸਰ ਜਿਹਦੇ ਦੋਸ਼ੀ ਤੇ ਗੋਲੀ ਲੱਗੀ ਆ, ਉਹਦਾ ਕੀ ਨਾਮ ਸੀਗਾ?
ਜਿਸ ਦੋਸ਼ੀ ਦੇ ਗੋਲੀ ਅ, ਦੋਸ਼ੀ ਦੇ ਗੋਲੀ ਨਹੀਂ ਲੱਗੀ, ਇੱਕ ਵਿਅਕਤੀ ਦੇ ਜਿਹਦੇ ਗੋਲੀ ਲੱਗੀ ਆ, ਉਹਦਾ ਨਾਮ ਹੈ।
ਹੂੰ ਜੀ। ਠੀਕ ਹੈ ਜੀ। ਇਹ ਉਸੇ ਪਿੰਡ ਦੇ ਵਾਸੀ ਹੈ ਸਾਰੇ ਸਰ?
ਸਾਰੇ ਇਸੇ ਪਿੰਡ ਦੇ ਵਾਸੀ ਨੇ, ਦੋਨੇ ਤਰ੍ਹਾਂ ਇੱਕੋ ਪਿੰਡ ਦੀਆਂ ਨੇ।
ਠੀਕ ਹੈ ਸਰ।